50-60 ਪਿੰਡ ਆ, ਬਹੁਤ ਵੱਡਾ ਰਕਬਾ ਵਾ।
ਅੱਛਾ।
ਤੇ ਜੇ ਇੱਥੋਂ ਬੰਨ੍ਹ ਟੁੱਟਦਾ ਤੇ ਇਹ ਰਿਹਾਇਸ਼ੀ ਇਲਾਕੇ ਸਾਰੇ
50-60 ਪਿੰਡਾਂ ਨੂੰ ਖਤਮ ਕਰ ਦੂ?
ਖਤਮ, ਖਤਮ, ਹਾਂਜੀ।
ਕਿੰਨੇ ਕਿੰਨੇ ਫੁੱਟ ਪਾਣੀ ਹੋਣਾ ਜੀ ਲਗਭਗ?
ਇਹ 10 ਫੁੱਟ ਹੈਗਾ ਜੀ।
10-10 ਫੁੱਟ ਹੈ ਜੀ।
ਬੰਨ੍ਹ ਦੇ ਆਵੇ ਨਾਲ ਆ ਚੁੱਕਾ, ਇਹ ਚੜ੍ਹ ਰਿਹਾ ਪਾਣੀ। ਬਹੁਤ ਮਿੱਟੀ ਦੀ ਬਹੁਤ ਲੋੜ ਆ।
ਪ੍ਰਸ਼ਾਸਨਿਕ ਅਧਿਕਾਰੀ ਦਾ ਫੋਨ ਤਾਂ ਨਹੀਂ ਆਇਆ ਸੀ ਵੀ ਉੱਥੇ ਚੱਲ ਜਾਓ?
ਪ੍ਰਸ਼ਾਸਨ ਕਿਹੜੇ ਪ੍ਰਸ਼ਾਸਨ, ਕੋਈ ਪ੍ਰਸ਼ਾਸਨ ਨਹੀਂ ਰਹਿ ਗਿਆ ਇੱਥੇ, ਕੋਈ ਸਰਕਾਰ ਨਹੀਂ ਰਹਿ ਗਈ ਇੱਥੇ। ਸਿਰਫ ਗੈਂਗਸਟਰਾਂ ਦਾ ਰਾਜ ਆ ਤੇ ਜਾਂ ਬਸ ਦਿੱਲੀ ਵਾਲਿਆਂ ਦਾ ਰਾਜ ਆ। ਪੰਜਾਬ ਦੇ ਇਹਨਾਂ ਨੇ ਖੂੰਜੇ ਲਾ ਕੇ ਰੱਖਿਆ ਹੋਇਆ ਵਾ, ਕੋਈ ਇੱਥੇ ਪੁੱਛਣ ਵਾਲਾ ਹੀ ਹੈ ਨਹੀਂਗਾ।
ਸਰਕਾਰਾਂ ਸਾਨੂੰ ਕਹਿੰਦੀਆਂ ਸੀ ਕਿ ਉਹ ਟੁੱਸੀ ਬੰਨ੍ਹ ਆ।
ਹਾਂਜੀ।
ਤੇ ਆਪਣਾ ਦੂਜਾ ਬੰਨ੍ਹ ਤੁਸੀਂ ਐਡਵਾਂਸ ਬੰਨ੍ਹ ਲਾਇਆ, ਕਿਸਾਨਾਂ ਦਾ ਬੰਨ੍ਹ ਆ, ਇਹਦੇ ਤੇ ਸਾਡਾ ਕੋਈ ਮਤਲਬ ਨਹੀਂਗਾ। ਤੇ ਪਰ ਆਹ ਵੇਖੋ, ਸਰਕਾਰੀ ਬੰਨ੍ਹ ਆ, ਪੱਕਾ ਬੰਨ੍ਹ ਆ, ਇੱਥੇ ਤੇ ਸਰਕਾਰ ਦਾ ਫਰਜ਼ ਆ ਨਾ।
ਸਰਕਾਰ ਦੀਆਂ ਟਰਾਲੀਆਂ ਨਹੀਂ ਹੈਗੀਆਂ ਜੀ ਇਹ?
ਨਾ, ਸਰਕਾਰ ਦੀਆਂ ਕਿੱਥੇ ਆ, ਇਹ ਸੰਗਤ ਲੱਗੀ ਆ।
ਪਰ ਇਹ ਤਾਂ ਕਹਿੰਦੇ ਜੀ ਅਸੀਂ ਸਾਰਾ ਤਿਆਰੀਆਂ ਕੀਤੀਆਂ ਹੋਈਆਂ ਜੀ। ਇਹ ਤਾਂ ਲਗਾਤਾਰ ਬਿਆਨ, ਫੋਟੋਆਂ ਲਗਾਤਾਰ, ਜਿਹੜੇ ਹਰ ਇੱਕ ਵਿਧਾਇਕ, ਤੁਹਾਡੇ ਏਰੀਏ ਦਾ ਵਿਧਾਇਕ ਵੀ ਜਿਹੜੇ ਹੈਗੇ ਆ, ਉਹ ਤਾਂ ਲਗਾਤਾਰ ਫੋਟੋਆਂ ਪਾਈ ਜਾਂਦੇ ਜੀ। ਆਫਤਾਂ ਵੇਲੇ ਹੁਣ ਇਹ ਇਹਨਾਂ ਨੂੰ ਲੀਡਰਾਂ ਨੂੰ ਇਹ ਯਾਦ ਨਹੀਂ ਆ ਰਹੇ, ਵੋਟਾਂ ਵੇਲੇ ਫੇਰ ਹੱਥ ਜੋੜ ਕੇ ਇਹਨਾਂ ਨੇ ਮੰਗਣ ਆਉਣਾ ਤੇ ਆਪਾਂ ਨੇ ਫੇਰ ਇਹਨਾਂ ਨੂੰ ਚਾਹਾਂ ਪਿਲਾਉਣੀਆਂ ਜੀ।
ਜਦੋਂ ਇਹ ਆਣ ਕੇ ਝੋਲੀਆਂ ਟੱਟਦੇ ਆ, ਜਦੋਂ ਕਹਿੰਦੇ ਅਸੀਂ ਤੁਹਾਡੇ ਬਾਪ ਵਰਗੇ ਆ, ਤੁਹਾਡੇ ਪਿਓ ਵਰਗੇ ਆ, ਜਾਂ ਪੈਰੀਂ ਪੈ ਜਾਂਦੇ, ਬਾਪੂ ਜੀ ਮੇਰੇ ਬਾਰੇ ਸੋਚੋ, ਮੈਂ ਐਂ ਕਰ ਦੂੰਗਾ, ਉਦੋਂ ਅਸੀਂ ਪਿਘਲ ਜਾਂਦੇ ਆ ਤੇ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ ਜੀ।
ਬਾਕੀ ਸਰਕਾਰ ਦਾ ਬੰਦਾ ਇੱਥੇ ਕੋਈ ਨਹੀਂ ਵੇਖਿਆ, ਨਾ ਕੋਈ ਆਉਂਦਾ, ਨਾ ਉਹਨਾਂ ਨੂੰ ਪਤਾ ਪਾਣੀ ਚੜ੍ਹਨਾ ਕਦੋਂ ਆ, ਟੁੱਟਣਾ ਕਦੋਂ ਆ, ਜੋ ਮਰਜ਼ੀ ਹੋ ਜੇ। ਪਹਿਲੀ ਤੇ ਗੱਲ ਸਰਕਾਰ ਹੈਗੀ ਨਹੀਂ ਜੀ।
ਆਮ ਤੌਰ ਤੇ ਉਦਾਹਰਨ ਦਿੰਦੇ ਹੁੰਦੇ ਆਪਾਂ ਵੀ ਦਰਿਆਵਾਂ ਨੂੰ ਨੱਕੇ ਨਹੀਂ ਲੱਗੇ ਕਰਦੇ, ਤੇ ਪਰ ਇਹ ਉਹ ਨੌਜਵਾਨ ਗੱਭਰੂ ਨੇ ਪੰਜਾਬ ਦੇ ਜਿਹੜੇ ਦਰਿਆਵਾਂ ਨੂੰ ਵੀ ਡੱਕ ਲੈਂਦੇ ਆ। ਤੇ ਰਾਸ਼ਨ ਵਗੈਰਾ ਪਹੁੰਚ ਰਿਹਾ ਜੀ ਇਹਨਾਂ ਪਿੰਡਾਂ ਦੇ ਵਿੱਚ ਜੀ?
ਨਹੀਂ, ਇੱਧਰ ਰਾਸ਼ਨ ਦੀ ਨਹੀਂ ਲੋੜ ਜੀ।
ਕਿਉਂਕਿ ਸੁੱਕੇ ਹੀ ਆ।
ਸੁੱਕੇ ਬੈਠੇ ਆ।
ਠੀਕ ਹੈ।
ਸਾਨੂੰ ਰਾਸ਼ਨ ਦੀ ਨਹੀਂ, ਸਾਨੂੰ ਇਹ ਆ ਵੀ ਅਸੀਂ ਸੁੱਕੇ ਰਹਿ ਜਾਈਏ, ਰਾਸ਼ਨ ਦੀ ਲੋੜ ਪੈ ਨਾ ਜਾਵੇ। ਇਸ ਕਰਕੇ ਪਹਿਲੋਂ ਮਿੱਟੀ ਤੋੜੇ ਲਾ ਕੇ ਬੰਨ੍ਹ ਬਾਜੇ।
70-70 ਸਾਲ ਰਾਜ ਕਰਨੇ ਵਾਲੇ ਅੱਜ ਲੱਭਦੇ ਨਹੀਂ ਪਏ, ਉਹ ਇਹਨਾਂ ਲੋਕਾਂ ਦੀ ਬਦੌਲਤ ਹੈ। ਸੋ ਇਸ ਕਰਕੇ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਹਾਲ ਨਾ ਕਰੋ, ਤੁਸੀਂ ਕਿਤੇ ਲੱਭਣਾ ਨਹੀਂ ਬਾਈ ਜੀ। ਇਸ ਕਰਕੇ ਬੇਨਤੀ ਆ ਵੀ ਇਸ ਆਫਤ ਦੇ ਵਿੱਚ ਇਹਨਾਂ ਲੋਕਾਂ ਦਾ ਸਾਥ ਦੇਣਾ ਬਣਦਾ। ਸੁਲਤਾਨਪੁਰ ਲੋਧੀ ਦੇ ਵਿੱਚ ਆ, ਹੜ੍ਹਾਂ ਦੀ ਮਾਰ ਹੇਠ ਹੈ ਇਹ ਇਲਾਕਾ ਤੇ ਇਸ ਵਕਤ ਤੁਹਾਨੂੰ ਦਿਖਾ ਦਈਏ ਕਿ ਪਾਣੀ ਹੀ ਪਾਣੀ ਨਜ਼ਰ ਆਊਗਾ ਸਾਰੇ ਪਾਸੇ। ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ, ਡਰੇ ਹੋਏ ਨੇ। ਇਸ ਵਕਤ ਜਿੱਥੇ ਖੜ੍ਹਾ ਮੈਂ, ਇਹ ਇੱਕ ਬੰਨ੍ਹ ਹੈ, ਬੰਨ੍ਹ ਲੱਗਿਆ ਹੋਇਆ, ਸੜਕ ਬਣੀ ਹੋਈ ਹੈ ਬੰਨ੍ਹ ਦੇ ਉੱਤੇ।
ਸੋ ਲਗਭਗ 40 ਤੋਂ 50 ਜਿਹੜੇ ਟਰੈਕਟਰ ਹੈ, ਉਹ ਇਸ ਬੰਨ ਨੂੰ ਹੋਰ ਮਜ਼ਬੂਤ, ਕਿਉਂਕਿ ਡਰ ਬਣਿਆ ਹੋਇਆ ਜੇ ਇਹ ਬੰਨ ਟੁੱਟਦਾ ਹੈ ਤਾਂ ਕਿੰਨੇ ਪਿੰਡਾਂ ਦਾ ਨੁਕਸਾਨ ਕਰੂਗਾ। ਕੀ ਇਹ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਜਿਹੜੀ ਸਹਾਇਤਾ ਦਿੱਤੀ ਜਾ ਰਹੀ ਹੈ, ਉਹ ਗੱਲਬਾਤ ਅਸੀਂ ਸਾਰੀ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਨਿਸ਼ਾਨ ਸਿੰਘ ਜੀ।
ਨਿਸ਼ਾਨ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਆਲੀ ਕਲਾਂ ਜੀ।
ਆਹੀ ਪਿੰਡ ਹੈ ਜੀ?
ਹਾਂਜੀ ਹਾਂਜੀ।
ਤੇ ਇਹ ਕਦੋਂ ਤੋਂ ਤੁਸੀਂ ਲੱਗੇ ਹੋਏ ਹੋ ਜੀ? ਕਿੰਨਾ ਕੁ ਪਾਣੀ ਜਿਹੜਾ ਇਸ ਸਾਈਡ, ਇਸ ਪਾਸੇ ਆ ਗਿਆ ਜੀ?
ਇਹ ਜੀ ਪਹਿਲਾਂ ਤਾਂ ਅਸੀਂ ਲੱਗੇ ਹੋਏ ਆ 1 ਮਹੀਨੇ ਤੋਂ ਹੀ।
ਅੱਛਾ ਜੀ।
ਆਲੀ ਕਲਾਂ ਦੀਆਂ ਸੰਗਤਾਂ, ਜਿਹੜਾ ਬਿਆਸ ਦਰਿਆ ਦਾ ਬੰਨ੍ਹ ਸੀ, ਉਹਦੇ ਤੇ ਸੰਘਰਸ਼ ਚੱਲਦਾ ਰਿਹਾ ਸਾਡਾ, ਉਹ ਟੁੱਟ ਗਿਆ।
ਹਾਂਜੀ,
ਉਦੋਂ ਬਾਅਦ ਇਹ ਪਾਣੀ ਇਸ ਬੰਨ੍ਹ ਨਾਲ ਆ ਕੇ ਲੱਗ ਗਿਆ ਤੇ ਜਿਹੜਾ ਰਿਹਾਇਸ਼ੀ ਇਲਾਕਾ ਸਾਡੇ ਨਗਰ ਆ, ਉਹ ਅੰਦਰ ਬਾਹਰ ਆ।
ਠੀਕ ਹੈ ਜੀ।
ਇਹ ਅੰਦਰ ਬਾਹਰ ਤਲਵੰਡੀ ਚੌਧਰੀਆਂ ਦੀ ਤੱਕ 50-60 ਪਿੰਡ ਆ, ਬਹੁਤ ਵੱਡਾ ਰਕਬਾ ਵਾ।
ਅੱਛਾ।
ਤੇ ਜੇ ਇੱਥੋਂ ਬੰਨ੍ਹ ਟੁੱਟਦਾ ਤੇ ਇਹ ਰਿਹਾਇਸ਼ੀ ਇਲਾਕੇ ਸਾਰੇ
50-60 ਪਿੰਡਾਂ ਨੂੰ ਖਤਮ ਕਰ ਦੂ?
ਖਤਮ ਖਤਮ, ਹਾਂਜੀ। ਤੇ ਇੱਧਰ ਰਹਿੰਦ ਖੂੰਹਦ ਜਿਹੜੀਆਂ ਫਸਲਾਂ ਸਾਡੀਆਂ ਉਹ ਵੀ ਬਰਬਾਦ।
2-2, 4-4 ਫੁੱਟ ਪਾਣੀ ਚੜੂਗਾ ਕਿ ਜਮਾ ਹੀ ਜ਼ਿਆਦਾ?
ਹਾਂਜੀ, ਜ਼ਿਆਦਾ ਵੀ ਜ਼ਿਆਦਾ ਇਹ ਨਿਵਾਣ ਆ ਜੀ।
ਅੱਛਾ।
ਹਾਂਜੀ, ਤੇ ਬਾਕੀ ਸਰਕਾਰਾਂ ਸਾਨੂੰ ਕਹਿੰਦੀਆਂ ਸੀ ਕਿ ਉਹ ਢੁੱਸੀ ਬੰਨ੍ਹ ਆ ਤੇ ਆਪਣਾ ਦੂਜਾ ਬੰਨ੍ਹ ਤੁਸੀਂ ਐਡਵਾਂਸ ਬੰਨ੍ਹ ਲਾਇਆ, ਕਿਸਾਨਾਂ ਦਾ ਬੰਨ੍ਹ ਆ, ਇਹਦੇ ਤੇ ਸਾਡਾ ਕੋਈ ਮਤਲਬ ਨਹੀਂਗਾ।
ਹਾਂਜੀ। ਹਾਂ,
ਤੇ ਪਰ ਆਹ ਵੇਖੋ ਸਰਕਾਰੀ ਬੰਨ੍ਹ ਆ, ਪੱਕਾ ਬੰਨ੍ਹ ਆ, ਇੱਥੇ ਤੇ ਸਰਕਾਰ ਦਾ ਫਰਜ਼ ਆ ਨਾ।
ਆ ਸਰਕਾਰ ਦੀਆਂ ਟਰਾਲੀਆਂ ਨਹੀਂ ਹੈਗੀਆਂ ਜੀ ਇਹ?
ਇੱਥੇ ਨਾ ਸਰਕਾਰ ਦੀਆਂ ਕਿੱਥੇ ਆ, ਇਹ ਸੰਗਤ ਲੱਗੀ ਆ, ਪਬਲਿਕ ਨਗਰ ਦੇ ਆਲੀ ਕਲਾਂ ਦੇ ਲਾਗੋਂ ਬੰਨੋਂ ਜਿੰਨੇ ਪਿੰਡ ਆ, ਲੋਧੀਵਾਲ, ਕਬੀਰਪੁਰ, ਇਸ ਤਰ੍ਹਾਂ ਪਿੰਡਾਂ 'ਚੋਂ।
ਲੋਧੀਵਾਲ ਕੀ ਜੀ, ਮੈਂ ਹੁਣ ਜਦੋਂ ਰਸਤੇ 'ਚ ਆ ਰਿਹਾ ਸੀ, ਸਾਨੂੰ ਤੁਹਾਡੇ ਪਿੰਡ ਬਾਰੇ ਜਲੰਧਰ ਤੋਂ ਟਰਾਲੀਆਂ ਆ ਰਹੀਆਂ, ਉਹ ਕਹਿੰਦੇ ਸਾਨੂੰ ਪਤਾ ਲੱਗਿਆ ਉੱਥੇ ਮਿੱਟੀ।
ਹਾਂਜੀ ਹਾਂਜੀ, ਆ ਵੀ ਵੀਰ ਦੂਰੋਂ ਆਏ, ਕਿਹੜੇ ਪਿੰਡ ਤੋਂ? ਖਡੂਰ ਸਾਹਿਬ ਤੋਂ।
ਕੋਈ ਕਿਸੇ
ਆ ਵੀ ਇਸ ਤਰ੍ਹਾਂ ਪਾਸਿਓਂ ਆਪਣੇ ਪੰਜਾਬੀ ਭਰਾ ਮਦਦ ਕਰ ਰਹੇ, ਸਾਡੀ ਬਾਂਹ ਫੜ ਰਹੇ ਆ ਤੇ ਉਹ ਆਣ ਕੇ ਸਾਰ ਲੈ ਰਿਹਾ, ਕੋਈ ਮਿੱਟੀ ਦੇ ਟਰਾਲੇ ਲਿਆ ਰਿਹਾ, ਕੋਈ ਬੋਰੇ ਲਿਆ ਰਿਹਾ। ਤੇ ਬਾਕੀ ਸਰਕਾਰ ਦਾ ਬੰਦਾ ਇੱਥੇ ਕੋਈ ਨਹੀਂ ਵੇਖਿਆ, ਨਾ ਕੋਈ ਆਉਂਦਾ, ਨਾ ਉਹਨਾਂ ਨੂੰ ਪਤਾ ਪਾਣੀ ਚੜ੍ਹਨਾ ਕਦੋਂ ਆ, ਟੁੱਟਣਾ ਕਦੋਂ ਆ, ਜੋ ਮਰਜ਼ੀ ਹੋ ਜੇ। ਪਹਿਲੀ ਤੇ ਗੱਲ ਸਰਕਾਰ ਹੈਗੀ ਨਹੀਂ ਜੀ, 22 ਤੋਂ 27 ਤੱਕ ਦੇ ਕੰਮ ਵੈਸੇ ਹੀ ਸਾਫ਼ ਹੀ ਸਾਨੂੰ ਜਾਪਦਾ, ਨਾ ਅੱਜ ਤੱਕ ਕੋਈ ਵੇਖਿਆ ਤੇ ਨਾ ਆਉਣਾ ਹੀ ਆ ਕਿਸੇ।
ਪਰ ਇਹ ਤਾਂ ਕਹਿੰਦੇ ਜੀ ਅਸੀਂ ਸਾਰਾ ਤਿਆਰੀਆਂ ਕੀਤੀਆਂ ਹੋਈਆਂ ਜੀ। ਇਹ ਤਾਂ ਲਗਾਤਾਰ ਬਿਆਨ, ਫੋਟੋਆਂ ਲਗਾਤਾਰ, ਜਿਹੜੇ ਹਰ ਇੱਕ ਵਿਧਾਇਕ, ਤੁਹਾਡੇ ਏਰੀਏ ਦਾ ਵਿਧਾਇਕ ਵੀ ਜਿਹੜੇ ਹੈਗੇ ਆ, ਉਹ ਤਾਂ ਲਗਾਤਾਰ ਫੋਟੋਆਂ ਪਾਈ ਜਾਂਦੇ ਜੀ।
ਉਹ ਜੀ ਉਹਨਾਂ ਦਾ ਕੰਮ ਹੀ ਆ, ਉਹਨਾਂ ਨੂੰ ਮਹਾਰਾਜ ਨੇ ਕੰਮ ਹੀ ਇਹ ਬਖਸ਼ਿਆ ਫੋਟੋਆਂ ਦਾ ਹੀ, ਤੇ ਉਹਨਾਂ ਲਵਾਉਣੀਆਂ ਹੀ, ਉਹਨਾਂ ਦਾ ਮੌਕਾ ਫੋਟੋਆਂ ਲਵਾਉਣ ਦਾ। ਜਦੋਂ ਕਿਤੇ ਮੌਕਾ ਬਣਦਾ ਤੇ ਉਹਨਾਂ ਨੂੰ ਫੋਟੋਆਂ ਦਾ ਟਾਈਮ ਮਿਲਦਾ, ਉਹ ਲਵਾ ਰਹੇ ਆ।
ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜੇ ਕਿਤੇ ਸੇਵਾ ਦੀ ਸਾਨੂੰ ਗੁਰੂ ਸਾਹਿਬ ਨੇ ਇਹ ਬਲ ਨਾ ਬਖਸ਼ਿਆ ਹੁੰਦਾ, ਵੀ ਸੇਵਾ ਕਰਨ ਗੁੜਤੀ ਸਾਨੂੰ ਨਾ ਮਿਲੀ ਹੁੰਦੀ, ਫਿਰ ਖਤਮ ਸੀ ਕੰਮ ਜੀ ਆਪਣਾ।
ਹਾਂਜੀ, ਬਾਕੀ ਮਹਾਂਪੁਰਖ ਬਾਬਾ ਸਰਹਾਲੀ ਸਾਹਿਬ ਵਾਲੇ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਤੀਸਰੇ ਜਾਨਸ਼ੀਨ ਧੰਨ ਬਾਬਾ ਸੁੱਖਾ ਸਿੰਘ ਜੀ, ਉਹਨਾਂ ਵੱਲੋਂ ਬਹੁਤ ਵੱਡਾ 23 ਦੇ ਵਿੱਚ ਵੀ ਤੇ ਹੁਣ ਵੀ ਵੱਡੀ ਸੇਵਾ ਬਾਊਪੁਰ ਤੋਂ ਥੱਲੇ ਤੋਂ ਲੈ ਕੇ ਸਭਰਾਵਾਂ ਤੱਕ ਹਰ ਥਾਂ ਉਹਨਾਂ ਦੀ ਸੰਗਤ ਤੋਂ ਸੇਵਾ ਮਾਝੇ ਦੀ ਧਰਤੀ ਤੋਂ ਲਿਆ ਲਿਆ ਕੇ ਉਹ ਲੱਗੇ ਹੋਏ, ਹਰ ਤਰ੍ਹਾਂ ਲੱਗੇ ਆ।
ਹਾਂਜੀ,
ਤੇ ਜਦੋਂ ਇਹ ਪਾਣੀ ਲਹਿ ਗਿਆ ਉਹਨਾਂ ਨੇ ਬਾਅਦ ਚ ਲੱਥੇ ਪਾਣੀ ਤੋਂ ਜਿਹੜੇ ਸਾਡੇ ਏਡੇ ਏਡੇ ਤੋੜ ਆ ਨਾ, ਜਿਹੜੇ ਬੱਝਣੇ ਬੜੇ ਮੁਸ਼ਕਲ ਆ, ਸਰਕਾਰ ਵੀ ਨਹੀਂ ਬੰਨ੍ਹ ਸਕਦੀ, ਉਹ ਵੀ ਉਹਨਾਂ ਦੇ ਸਹਿਯੋਗ ਨਾਲ ਹੀ ਬੱਝਣੇ ਆ। ਤੇ ਫੇਰ ਇੱਥੇ ਕਣਕਾਂ।
ਸੀਚੇਵਾਲ ਜੀ ਨਹੀਂ ਆਏ ਇੱਧਰ?
ਉਹ ਵੀ ਆ ਰਹੇ ਆ, ਆ ਰਹੇ ਆ। ਉਹ ਵੀ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਵੀ, ਉਹ ਵੀ ਸਾਥ ਦੇ ਰਹੇ ਆ, ਪਹਿਲੋਂ ਵੀ ਦਿੰਦੇ ਆ। ਇਹ ਉਹਨਾਂ ਦਾ ਵੀ ਇਹਨਾਂ ਨਗਰਾਂ ਨਾਲ ਪ੍ਰੇਮ ਆ। ਇਹ ਮਹਾਂਪੁਰਖ ਦੇ ਰਹੇ ਆ ਸਾਥ, ਸੰਗਤ ਦੇ ਰਹੀ ਆ। ਇਹ ਆਪਣੇ ਜਗਰਾਵਾਂ ਤੱਕ, ਲੁਧਿਆਣੇ ਤੱਕ ਸੰਗਤ ਟਰਾਲੀਆਂ ਨੌਜਵਾਨ ਲਿਆ ਰਹੇ ਆ, ਪਰ ਸਰਕਾਰ ਦਾ ਨਹੀਂ ਕੋਈ ਮਤਲਬ ਜੀ। ਕਿਤੇ ਹੋਊ, ਆਪਾਂ ਕਹਿ ਨਹੀਂ ਸਕਦੇ ਵੀ ਦਿੰਦੇ ਹੋਣਗੇ, ਕਰਦੇ ਹੋਣਗੇ, ਪਰ ਆਹ ਮੇਨ ਸਰਕਾਰ ਦੀ ਜ਼ਿੰਮੇਵਾਰੀ ਆ।
ਉਹ ਕਹਿੰਦੇ ਨਹੀਂ ਨਹੀਂ, ਉਹ ਕਹਿੰਦੇ ਅਸੀਂ ਕਿੱਥੇ ਕਿੱਥੇ ਜਾਈਏ ਜੀ।
ਹਾਂਜੀ, ਆਹ ਸਰਕਾਰ ਦੀ ਜ਼ਿੰਮੇਵਾਰੀ, ਇਹ ਤੇ ਟੁੱਸੀ ਬੰਨ ਆ ਨਾ, ਸਰਕਾਰੀ ਆ ਤੇ, ਪਰ ਨਹੀਂ, ਇਹਦੇ ਵਿੱਚ ਪੁਲੀਆਂ ਵਾ, ਉਹ ਵੀ ਆਪ ਬੰਦ ਕੀਤੀਆਂ। ਪੁਲੀਆਂ ਦਾ ਖਿਆਲ ਰੱਖਣ ਨੂੰ ਕੋਈ ਗਾਟ ਨਹੀਂ, ਕੋਈ ਕੁਛ ਨਹੀਂ, ਕੋਈ ਬਾਤ ਨਹੀਂ। ਬਸ ਇਹ 10 ਫੁੱਟ ਹੈਗਾ ਜੀ।
ਇਸ ਸਾਈਡ ਕਿੰਨੇ ਕਿੰਨੇ ਫੁੱਟ ਪਾਣੀ ਹੋਣਾ ਜੀ ਲਗਭਗ? 10-10 ਫੁੱਟ ਹੈ ਜੀ।
ਹਾਂਜੀ, ਬੰਨ ਦੇ ਆਵੇ ਨਾਲ ਆ ਚੁੱਕਾ। ਇਹ ਚੜ੍ਹ ਰਿਹਾ ਪਾਣੀ, ਇਹ ਪਾਣੀ ਚੜ੍ਹ ਰਿਹਾ ਵਾ। ਇਹ ਜਿਵੇਂ ਜੇ ਤਾਂ ਭੋਰਾ ਆਉਂਦਾ ਤੇ ਬੰਨ ਨੂੰ ਕਦੋਂ ਵੀ।
ਇਹ ਫਸਲਾਂ ਸੀਗੀਆਂ ਜੀ ਇਹਦੇ ਵਿੱਚ?
ਝੋਨੇ ਮੋਟਰਾਂ ਲੱਗੀਆਂ, ਪੱਧਰ ਜ਼ਮੀਨਾਂ ਏ। ਆਹ ਵਹੀਆਂ ਵਿੱਚ ਜਾਂਦੀ, ਇੰਨੀ ਜ਼ਮੀਨ ਪਰਲੇ ਬੰਨੇ ਵਈਓ ਆ ਤੇ ਇੰਨੀ ਐ।
ਝੋਨੇ ਵੀ ਖਤਮ, ਦਰਖਤ ਦਰੁਖਤ ਵੀ ਜੀ ਡਿੱਗ ਗਏ।
ਹਾਂ, ਝੋਨੇ ਬਹੁਤ, ਮੋਟਰਾਂ ਦਾ ਨੁਕਸਾਨ, ਸਾਰਾ ਨੁਕਸਾਨ ਆ ਜੀ। ਹਾਂਜੀ।
ਕਿਹੜਾ ਪਿੰਡ ਜੀ ਆਪਣਾ?
ਹਾਂਜੀ, ਆਲੀ ਕਲਾਂ ਜੀ, ਸ਼ਾਮ ਸਿੰਘ ਜੀ।
ਤੇ ਕੋਈ ਨਹੀਂ ਬੋੜੇ ਇੱਥੇ?
ਇਹ ਤਾਂ ਜੀ ਇਹ ਐਵੇਂ ਕਹੀਏ ਇਹ ਨਹੀਂ ਬੌੜੇ ਵਾਲੀ ਗੱਲ ਇਹ ਆ ਵੀ ਸਾਰੀ ਸੰਗਤ ਵੀ ਸਾਥ ਦੇ ਰਹੀ ਆ ਤੇ ਮਹਾਂਪੁਰਸ਼ ਵੀ ਸਾਥ ਦੇ ਰਹੇ ਆ। ਤੇ ਬਾਕੀ ਉੱਥੋਂ ਸਤਲੁਜ ਦੇ ਪੁਲ ਤੋਂ ਲੈ ਕੇ ਤੇ ਸੁਲਤਾਨਪੁਰ ਤੱਕ ਉਹ ਏਰੀਆ, ਤੇ ਜਿਹੜਾ ਇਧਰੋਂ ਸੁਲਤਾਨਪੁਰ ਤੋਂ ਲੈ ਕੇ ਆਲੀ ਕਲਾਂ, ਆਲੀ ਖੁਰਦ ਏਰੀਆ, ਸੈਣਪੁਰ, ਬੂਲੇ, ਤਲਵੰਡੀ ਵਾਲਾ ਏਰੀਆ, ਜਿਹੜਾ MLA ਜਿਹੜਾ ਇੰਦਰ ਪ੍ਰਤਾਪ ਰਾਣਾ ਵਾ, ਉਹਦੇ ਟਿੱਪਰ ਮਿੱਟੀ ਦੇ ਜਿਹੜੇ ਦਿਨ ਰਾਤ ਹੀ ਆਉਂਦੇ ਆ ਤੇ ਨਾਲ ਸੰਗਤਾਂ ਦੇ ਟਰਾਲੇ ਆਉਂਦੇ ਆ, ਟਰਾਲੀਆਂ ਆਉਂਦੀਆਂ ਵਾ।
ਇਹ ਸਰਕਾਰ ਦੇ ਵੱਲੋਂ ਜੀ ਕੋਈ?
ਸਰਕਾਰ ਵੱਲੋਂ ਨਹੀਂ, ਜਿਹੜਾ ਰਾਣਾ ਇੰਦਰ ਪ੍ਰਤਾਪ ਆ ਉਹਨੇ 23 ਦੇ ਵਿੱਚ ਵੀ ਸਹਿਯੋਗ ਪੂਰਾ ਦਿੱਤਾ ਤੇ ਹੁਣ ਵੀ ਪੂਰਾ ਸਹਿਯੋਗ ਆ। ਰਾਤ ਨੂੰ ਫੋਨ ਕਰੀਏ ਰਾਤ ਵੀ ਮਿੱਟੀ ਆਉਂਦੀ ਆ, ਦਿਨੇ ਕਰੀਏ ਦਿਨੇ, ਜਦੋਂ ਵੀ ਫੋਨ ਕਰਦੇ ਆ
ਲੋਕ ਵੀ ਆਉਂਦਾ ਨਾ ਜੀ ਆਪਦੀ ਬੋਝੀ ਚੋਂ ਆ, ਜੇਬ ਚੋਂ।
ਜੇਬ ਚੋਂ, ਸਰਕਾਰ ਵੱਲੋਂ।
ਉਹਨਾਂ ਵੀ ਮਹਾਂਪੁਰਖਾਂ ਦੇ ਨਾਲ ਲਾ ਕੇ 23 ਦੇ ਵਿੱਚ ਵੀ ਸਾਡੇ ਤੋੜ ਬਣਾਏ ਸੀ, ਹੁਣ ਵੀ ਉਹਨਾਂ ਬਣਾਉਣੇ ਆ ਨਾਲ, ਬਾਅਦ ਚ ਵੀ ਉਹਨਾਂ ਸਾਥ ਦੇਣਾ ਤੇ ਉਹ ਦਿੰਦੇ ਆ।
ਬਾਪੂ ਜੀ, ਕਿੰਨੀ ਉਮਰ ਹੋ ਗਈ ਜੀ?
ਮੇਰੀ 70 ਕੁ ਸਾਲ ਦੀ ਜੀ।
ਹਾਂਜੀ, 77।
70 70। ਹਾਂਜੀ।
ਤੇ ਕਦੇ ਦੇਖਿਆ ਜੀ ਇੰਨਾ ਹਾਲਾਤ ਮਾੜੇ?
ਸਾਡੇ ਨਾਲ ਤੇ ਆਇਆ ਹੋਇਆ ਇਸ ਸਾਲ ਹੀ ਹੋਏ ਰਹਿੰਦੇ ਜੀ, ਕਦੀ ਸਾਲ ਨਿਕਲਦੇ ਦੋ ਕੁ, ਨਹੀਂ ਤੇ ਨਹੀਂ।
ਅੱਛਾ,
ਹਾਂ, ਹਾਲਾਤਾਂ 'ਚ ਅਸੀਂ ਰੁੜੇ, ਅਸੀਂ ਬੁੱਢੇ ਹੋ ਗਏ ਆ, ਬਣਾ ਲਏ ਤੇ ਢਾਲੇ
ਆਫਤਾਂ 'ਚ ਪਲੇ ਹੋ।
ਉੱਜੜ ਗਈਆਂ ਤੇ ਫੇਰ ਬੀਜ ਲਾ ਕੇ ਜੀਂਦੇ ਰਹੇ ਤੇ ਬਾਕੀ ਕੋਈ ਗੱਲ ਨਹੀਂ।
ਹੁਣ ਵੀ ਹੌਸਲਾ ਫਿਰ ਤਾਂ ਬਜ਼ੁਰਗ ਕਹਿੰਦੇ ਆ ਜੀ, ਬਜ਼ੁਰਗਾਂ ਦਾ ਹੌਸਲਾ ਦਿੱਤਾ ਬਾਈ ਬਹੁਤ ਹੁੰਦਾ।
ਉਹ ਮਾਲਕ ਦਾ ਜੀ ਹੌਸਲਾ ਹੀ ਆ, ਕੋਈ ਗੱਲ ਨਹੀਂ, ਬੱਚਿਆਂ ਨੂੰ ਕੋਈ ਗੱਲ ਨਹੀਂ, ਆਖੀ ਦਾ ਕੋਈ ਪਰਵਾਹ ਨਹੀਂ। ਨਾਲੇ
ਬੱਚਿਆਂ ਨੂੰ ਇਹ ਤਾਂ ਨਹੀਂ ਕਿਹਾ ਵੀ ਚਲੋ ਭਾਈ ਘਰ ਛੱਡ ਕੇ ਛੇਤੀ ਛੇਤੀ।
ਨਾ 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 ਨਾ, ਸਾਨੂੰ ਬਾਹਰੋਂ ਫੋਨ ਆਉਣ ਡਏ ਆ ਵੀ ਆ ਜਾਓ ਜੀ, ਅੱਜ ਤੇ ਲੈ ਜੀ।
ਹਾਂਜੀ,
ਅਸੀਂ ਕਿ ਨਹੀਂ।
ਅੱਛਾ,
ਅੱਜ ਵੀ ਆਉਣ ਡਏ ਆ ਭਾਈ ਰਿਸ਼ਤੇਦਾਰ, ਫੋਨ ਕਰਦੇ ਰਾਤ ਦਿਨ ਵੀ ਹਾਲਾਤ ਵੇਖ ਕੇ। ਅਸੀਂ ਆਖਿਆ ਵੀ ਨਹੀਂ, ਜਿੱਥੇ ਦੂਜਾ ਪਰਿਵਾਰ ਪਿੰਡ ਆ ਠੀਕ ਆ।
ਅੱਛਾ।
ਹਾਂਜੀ, ਕਿੱਥੇ ਚੱਲ ਜਾਂਗੇ ਛੱਡ ਕੇ ਘਰ?
ਘਰੋਂ ਨਿਕਲਣਾ ਔਖਾ ਹੋ ਜਾਂਦਾ ਸਾਹਿਬ ਜੀ, ਕਿੱਥੇ ਚੱਲ ਜਾਂਗੇ? ਇੰਨਾ ਇੰਨਾ ਸਮਾਨ ਚੁੱਕ ਕੇ ਲੋਕਾਂ ਦੇ ਘਰੇ ਆਪੋ ਆਪਣੇ ਮੰਜੇ ਡਾਹੁਣ ਨੂੰ ਥਾਂ ਨਹੀਂ ਤੇ ਸਾਡਾ ਕਿੱਥੇ ਸੰਭਾਲ ਲੈਣਗੇ ਕਈ। ਤੇ ਕੋਈ ਗੱਲ ਨਹੀਂ, ਜੋ ਮਾਲਕ ਦੀ ਉਹਦੀ ਮਿਹਰ ਆ, ਬਾਕੀ ਤੁਹਾਡੀ ਆ ਮਿਹਰ, ਸਾਰਾ ਕੁਝ ਮਾਲਕ ਵੀ ਤੁਹਾਡੇ ਵਿੱਚ ਹੀ ਵੱਸਦਾ।
ਚਲੋ ਮਾਲਕ ਮਿਹਰ ਕਰੇ ਜੀ ਪ੍ਰਮਾਤਮਾ। ਸੋ ਬਿਲਕੁਲ ਸਾਫ਼ ਤੌਰ ਤੇ ਵੇਖੋ, ਕਹਿੰਦੇ ਆ ਵੀ ਆਮ ਤੌਰ ਤੇ ਉਦਾਹਰਨ ਦਿੰਦੇ ਹੁੰਦੇ ਆਪਾਂ ਵੀ ਦਰਿਆਵਾਂ ਨੂੰ ਨੱਕੇ ਨਹੀਂ ਲੱਗੇ ਕਰਦੇ, ਤੇ ਪਰ ਇਹ ਉਹ ਨੌਜਵਾਨ ਗੱਭਰੂ ਨੇ ਪੰਜਾਬ ਦੇ ਜਿਹੜੇ ਦਰਿਆਵਾਂ ਨੂੰ ਵੀ ਡੱਕ ਲੈਂਦੇ ਆ, ਪਰ ਇਹ ਆਫਤ ਵਿੱਚ ਡੱਕ ਰਹੇ ਆ। ਤੇ ਦੂਜੇ ਪਾਸੇ ਅਸੀਂ ਆਪਣੇ ਦਰਿਆ ਜਿਹੜੇ ਆ ਬੰਨ ਮਾਰੇ ਆ ਉਹਨਾਂ ਨੂੰ, ਜਿਹੜੀ ਲੋੜ ਵੀ ਨਹੀਂ ਸੀਗੀ, ਤੇ ਉਹਦਾ ਨਜ਼ਾਰਾ ਅੱਜ ਇਹ ਦੇਖ ਰਹੇ ਆ। ਇਹ ਹਾਲਾਤ ਬਣੇ ਹੋਏ ਆ। ਇਹ ਖੁਦ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਰਹੇ ਆ ਵੀ ਇਹ ਕੁਦਰਤੀ ਆਫਤਾਂ ਨਹੀਂ ਆ, ਇਹਦੇ ਲਈ ਸਰਕਾਰਾਂ ਜ਼ਿੰਮੇਵਾਰ ਹੈ। ਤੇ ਹੁਣ ਬਿਆਨ ਦੇ ਰਹੇ ਆ ਜੀ ਵੀ ਇਹ ਕੁਦਰਤੀ ਆਫਤਾਂ, ਤੇ ਆਪਣੇ ਬਿਆਨਾਂ ਦੇ ਵਿੱਚ ਹੀ ਫਸੀ ਜਾਂਦੇ ਆ ਤੇ ਉਸੇ ਦੇ ਉੱਤੇ ਚਰਚਾ ਛਿੜੀ ਰਹਿੰਦੀ ਆ, ਪਰ ਇਹਨਾਂ ਲੋਕਾਂ ਵੱਲ ਕੋਈ ਨਹੀਂ ਦੇਖਦਾ। ਪਰ ਖੈਰ, ਇਹ ਪੰਜਾਬ ਦੇ ਉਹ ਨੌਜਵਾਨ ਆ ਜਿਨ੍ਹਾਂ ਨੂੰ ਕਦੇ ਨਸ਼ੇੜੀ ਕਿਹਾ ਜਾਂਦਾ, ਕਦੇ ਕੁਛ ਕਿਹਾ ਜਾਂਦਾ, ਤੇ ਅੱਜ ਇਹ ਨੌਜਵਾਨ ਸਾਫ਼ ਤੌਰ ਤੇ ਤੁਸੀਂ ਵੇਖੋ ਬਾਈ ਜੀ, 40-40, 50-50 ਕਿਲੋ ਦੇ ਥੈਲੇ ਆ ਉਹ ਲੱਗੇ ਹੋਏ ਆ, ਚੁੱਕ ਚੁੱਕ ਕੇ ਸੁੱਟ ਰਹੇ ਆ। ਤੇ ਐਡੀ ਟਰਾਲੀ ਜਾਂ ਇਹ ਟਰਾਲਾ ਖਾਲੀ ਕਰਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ, ਪਰ ਲੱਗੇ ਹੋਏ ਆ ਇਹ ਗੱਭਰੂ। ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਜ਼ਬਾ ਹੈਗਾ ਏ। ਸੋ ਉਹ ਵੇਖੋ ਤੁਸੀਂ, ਇਹਨਾਂ ਨੂੰ ਨਸ਼ੇੜੀ ਕਿਹਾ ਜਾਂਦਾ ਜੀ, ਹੋਰ ਪ੍ਰਾਂਤਾਂ ਦੇ ਲੋਕ ਕਹਿੰਦੇ।
ਹਾਂਜੀ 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 ਹਾਂਜੀ, ਉਹ ਕਿਹਾ ਜਾਂਦਾ ਜੀ, ਇਹ ਆਪਣੇ ਨੌਜਵਾਨ ਚੁੱਭਦੇ ਆ ਨਾ ਸਰਕਾਰਾਂ ਨੂੰ, ਉਹ ਚਾਹੁੰਦੇ ਇਹਨਾਂ ਨੂੰ ਨਸ਼ੇੜੀ, ਇਹਨਾਂ ਨੂੰ ਚੋਰ ਡਾਕੂ ਕਰਕੇ ਕਿਸੇ ਤਰ੍ਹਾਂ ਵੀ ਨੌਜਵਾਨੀ ਨੂੰ ਖਤਮ ਕਰੀਏ, ਕਿਉਂਕਿ ਨੌਜਵਾਨੀ ਆ ਜਿਹੜੀ ਪੰਜਾਬ ਨਾਲ ਖੜਦੀ ਆ, ਪੰਜਾਬ ਨੂੰ ਬਚਾਉਂਦੀ ਆ, ਤੇ ਖਤਮ ਤੇ ਕਦੇ ਕੋਈ ਹੋਇਆ ਹੀ ਨਹੀਂ। ਇਹ ਤਾਂ ਕਲਗੀਆਂ ਵਾਲੇ ਦੀ ਸਾਜੀ ਹੋਈ ਕੌਮ ਆ, ਇਹਦੇ ਦੂਜਿਆਂ ਲਈ ਸਭ ਕੁਝ ਕਰਨ ਵਾਲੀ ਆ ਤੇ ਆਪਦਾ ਤੇ ਫਿਰ ਕਰ ਹੀ ਲੈਣਾ ਵਾ।
ਸੋ ਬਿਲਕੁਲ ਜੀ, ਕਿੱਥੋਂ ਆਏ ਭਾਜੀ ਤੁਸੀਂ?
ਖਡੂਰ ਸਾਹਿਬ ਤੋਂ ਆਏ ਜੀ ਆਪਾਂ ਜੀ।
ਖਡੂਰ ਸਾਹਿਬ ਤੋਂ ਟਰਾਲਾ ਲੈ ਕੇ ਆਏ ਹੋਏ ਹੋ?
ਆਪਣੇ ਦੋ ਟਰਾਲੇ ਆਏ ਆ ਜੀ, ਇਹ ਕੱਲ ਐਮਰਜੈਂਸੀ ਭਰੇ ਸੀ, ਤਿੰਨ ਅੱਜ ਭਰਨ ਡਏ, ਹੋਰ ਕੱਲ ਜਾਂ ਪਰਸੋਂ ਲੈ ਕੇ।
ਕਿੱਥੋਂ ਪਤਾ ਲੱਗਿਆ ਸੀ ਵੀ ਇੱਥੇ ਲੋੜ ਹੈ ਜੀ?
ਇਦਾਂ ਹੀ ਪਤਾ ਲੱਗ ਗਿਆ ਜੀ। ਅੱਗੇ ਤੋਂ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਤਰਨਤਾਰਨ ਤੋਂ ਪ੍ਰੈਸ ਸਕੱਤਰ ਹਾਂ। ਇੱਥੇ ਵੀ ਸਾਡੇ ਜਥੇਬੰਦੀ ਵਾਲੇ ਹੈਗੇ, ਉਹਨਾਂ ਨਾਲ ਇਦਾਂ ਰਾਬਤਾ ਹੋਇਆ, ਉਹਨਾਂ ਨੇ ਕਿਹਾ, ਇਹ ਮੁੰਡਿਆਂ ਨੇ ਕੀਤਾ ਆਪਣੇ ਪੱਧਰ ਤੇ ਤੋੜੇ ਇਕੱਠੇ ਕਰਕੇ ਮਿੱਟੀ ਭਰੀ ਸਾਰੀ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਫੋਨ ਤਾਂ ਨਹੀਂ ਆਇਆ ਸੀ ਵੀ ਉੱਥੇ ਚੱਲ ਜਾਓ?
ਨਹੀਂ ਨਹੀਂ, ਪ੍ਰਸ਼ਾਸਨ ਕਿਹੜੇ ਪ੍ਰਸ਼ਾਸਨ, ਕੋਈ ਪ੍ਰਸ਼ਾਸਨ ਨਹੀਂ ਰਹਿ ਗਿਆ ਇੱਥੇ, ਕੋਈ ਸਰਕਾਰ ਨਹੀਂ ਰਹਿ ਗਈ ਇੱਥੇ। ਸਿਰਫ ਗੈਂਗਸਟਰਾਂ ਦਾ ਰਾਜ ਆ ਤੇ ਜਾਂ ਬਸ ਦਿੱਲੀ ਵਾਲਿਆਂ ਦਾ ਰਾਜ ਆ। ਪੰਜਾਬ ਦੇ ਇਹਨਾਂ ਨੇ ਖੂੰਜੇ ਲਾ ਕੇ ਰੱਖਿਆ ਹੋਇਆ ਵਾ, ਕੋਈ ਇੱਥੇ ਪੁੱਛਣ ਵਾਲਾ ਹੀ ਹੈ ਨਹੀਂਗਾ ਕੋਈ। ਉਹ ਇੱਥੇ ਸਰਕਾਰ ਆਵੇ ਨਾ ਉਦਾਂ ਦੇ ਜਦੋਂ।
ਕਿੰਨੇ ਭੋਲੇ ਲੋਕ ਹੈ ਜੀ, ਆਫਤਾਂ ਵੇਲੇ ਹੁਣ ਇਹ ਇਹਨਾਂ ਨੂੰ ਲੀਡਰਾਂ ਨੂੰ ਯਾਦ ਨਹੀਂ ਆ ਰਹੇ, ਵੋਟਾਂ ਵੇਲੇ ਫੇਰ ਹੱਥ ਜੋੜ ਕੇ ਇਹਨਾਂ ਨੇ ਮੰਗਣ ਆਉਣਾ ਤੇ ਆਪਾਂ ਨੇ ਫੇਰ ਇਹਨਾਂ ਨੂੰ ਚਾਹਾਂ ਪਿਲਾਉਣੀਆਂ ਜੀ।
ਇਹ ਸਾਡਾ ਜਿਹੜਾ ਆਪਣਾ ਪੰਜਾਬੀ ਕਲਚਰ ਹੈਗਾ ਆ ਨਾ, ਜਿਹੜੇ ਆਪਣੇ ਲੋਕ ਭੋਲੇ ਆ, ਜਿੱਦਾਂ ਇਹ ਸੇਵਾ ਭਾਵਨਾ ਦੇ ਵਿੱਚ ਸਭ ਕੁਝ ਛੱਡ ਕੇ, ਆਪਣੇ ਕੰਮਕਾਰ ਛੱਡ ਕੇ ਸੇਵਾ ਚਾਹੁੰਦੇ ਵੀ ਸਾਡੇ ਭਰਾ ਜਿਹੜੇ ਆ ਉਹ ਫਸੇ ਆ ਮੁਸੀਬਤ ਦੇ ਵਿੱਚ ਆ। ਜਦੋਂ ਇਹ ਆਣ ਕੇ ਝੋਲੀਆਂ ਟੱਟਦੇ ਆ, ਜਦੋਂ ਕਹਿੰਦੇ ਅਸੀਂ ਤੁਹਾਡੇ ਬਾਪ ਵਰਗੇ ਆ, ਤੁਹਾਡੇ ਪਿਓ ਵਰਗੇ ਆ, ਜਾਂ ਪੈਰੀਂ ਪੈ ਜਾਂਦੇ, ਬਾਪੂ ਜੀ ਮੇਰੇ ਬਾਰੇ ਸੋਚੋ, ਮੈਂ ਐਂ ਕਰ ਦੂੰਗਾ, ਉਦੋਂ ਅਸੀਂ ਪਿਘਲ ਜਾਂਦੇ ਆ ਤੇ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ ਜੀ।
ਸੋ ਬਿਲਕੁਲ ਇਹ ਭੋਲੇ ਲੋਕ ਨੇ, ਪਰ ਇਹ ਉਹ ਵੀ ਲੋਕ ਹੈ ਜਿਹੜੇ ਗੱਦੀਆਂ ਤੇ ਬਿਠਾ ਦਿੰਦੇ ਆ ਤੇ ਗੱਦੀਆਂ ਤੇ ਫਿਰ ਲਾਹ ਵੀ ਦਿੰਦੇ ਆ। ਇਹ ਉਹ ਵੀ ਲੋਕ ਨੇ, ਇਹ 70-70 ਸਾਲ ਰਾਜ ਕਰਨੇ ਵਾਲੇ ਅੱਜ ਲੱਭਦੇ ਨਹੀਂ ਪਏ, ਉਹ ਇਹਨਾਂ ਲੋਕਾਂ ਦੀ ਬਦੌਲਤ ਹੈ। ਸੋ ਇਸ ਕਰਕੇ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਹਾਲ ਨਾ ਕਰੋ, ਤੁਸੀਂ ਕਿਤੇ ਲੱਭਣਾ ਨਹੀਂ ਬਾਈ ਜੀ। ਇਸ ਕਰਕੇ ਬੇਨਤੀ ਆ ਵੀ ਇਸ ਆਫਤ ਦੇ ਵਿੱਚ ਇਹਨਾਂ ਲੋਕਾਂ ਦਾ ਸਾਥ ਦੇਣਾ ਬਣਦਾ, ਸਾਥ ਦਿੱਤਾ ਜਾਵੇ। ਤੇ ਹੁਣ ਇੱਥੇ ਹੋਰ ਵੀ ਲੋੜ ਹੈਗੀ ਹੈ ਜੀ, ਹੋਰ ਭਰਾਵਾਂ ਨੂੰ ਅਸੀਂ ਟਰਾਲੀਆਂ ਲਿਆਉਣ ਦੇ ਲਈ ਬੇਨਤੀ ਕਰੀਏ।
ਹਾਂਜੀ ਹਾਂਜੀ, ਬਹੁਤ ਮਿੱਟੀ ਦੀ ਬਹੁਤ ਲੋੜ ਆ।
ਇਹ ਆਲੀ ਕਲਾਂ ਪਿੰਡ ਸੁਲਤਾਨਪੁਰ ਲੋਧੀ ਦਾ।
ਆਲੀ ਕਲਾਂ। ਹਾਂਜੀ ਹਾਂਜੀ, ਮਿੱਟੀ ਦੀ ਤਾਂ ਇੰਨੀ ਲੋੜ ਆ ਜੀ, ਜਦੋਂ ਦਰਿਆ ਲੱਥੇ ਤੇ ਜਿਹੜਾ ਉਹ ਤੋੜ ਬੰਨਣਾ ਵਾ ਨਾ, ਉਹਦੇ ਤੇ ਇੰਨੀ ਕੁ ਮਿੱਟੀ ਲੱਗਣੀ ਆ। ਜਿਹੜੀ ਮਿੱਟੀ ਜੇ ਇੱਥੇ ਨਾ ਵਰਤੀ, ਇਹ ਵੀ ਉੱਥੇ ਜਾਣੀ ਆ। ਜਿਹੜੀ ਆਲੀ ਕਲਾਂ ਰੱਥ ਰਹੀ, ਉਹ ਵੀ ਉੱਥੇ ਜਾਣੀ ਆ। ਫਿਰ ਵੀ ਬਹੁਤ ਜ਼ਿਆਦਾ ਮਿੱਟੀ ਦਾ ਉੱਥੇ ਸੰਘਰਸ਼ ਚੱਲਣਾ ਤੇ ਫੇਰ ਜਾ ਕੇ ਉਹ ਤੋੜ।
ਮਿੱਟੀ ਦੀ ਲੋੜ ਹੈ ਜੀ। ਆਲੀ ਕਲਾਂ ਦੇ ਵਿੱਚ ਟਰਾਲੀਆਂ ਲੈ ਕੇ ਜਿਹੜੇ ਵੀਰ ਸੇਵਾ ਦੀ ਗੱਲ ਕਰਦੇ ਆ, ਆਲੀ ਕਲਾਂ ਪਿੰਡ ਸੁਲਤਾਨਪੁਰ ਲੋਧੀ ਦਾ, ਇੱਥੇ ਮਿੱਟੀ ਦੀਆਂ ਟਰਾਲੀਆਂ ਦੀ ਲੋੜ ਹੈ। ਬੰਨ ਜਿਹੜਾ ਹੈਗਾ ਇਹ ਵੱਜ ਰਿਹਾ ਹੈ। ਸੋ ਬੰਨ ਜੇ ਮਿੱਟੀ ਇੱਥੇ ਵਰਤ ਹੋ ਗਈ ਤਾਂ ਇੱਥੇ ਠੀਕ ਹੈ, ਇੱਥੇ ਖਤਰਾ ਬਣਿਆ ਹੋਇਆ। ਬਾਈ ਜੀ ਹੋਰਾਂ ਨੇ ਜਿਵੇਂ ਦੱਸਿਆ ਬਈ ਜੇ ਇੱਥੇ ਇੱਕ ਕਿਸੇ ਪਾਸਿਓਂ ਵੀ ਬੰਨ ਟੁੱਟ ਗਿਆ ਤਾਂ 50-60 ਪਿੰਡਾਂ ਨੂੰ ਲੈ ਬੈਠਣਾ ਇਸ ਪਾਣੀ ਨੇ। ਤਾਂ ਇਸ ਕਰਕੇ ਬਾਈ ਜੀ ਇਹ ਪਾਣੀ ਦਾ ਪੱਧਰ ਉੱਚਾ ਹੋ ਰਿਹਾ ਹੋਰ ਵਧੀਆ?
ਹਾਂਜੀ, ਵੱਧ ਰਿਹਾ ਜੀ।
ਠੀਕ ਹੈ।
ਹਾਂਜੀ।
ਸੋ ਮਿੱਟੀ ਦੀ ਲੋੜ ਹੈਗੀ ਆ, ਜੇ ਮਿੱਟੀ ਇੱਥੇ ਯੂਜ਼ ਹੋ ਜਾਂਦੀ ਠੀਕ ਹੈ, ਨਹੀਂ ਤਾਂ ਫਿਰ ਜਿਹੜਾ ਬੰਨ ਟੁੱਟਿਆ ਏ ਉੱਥੇ ਲਾਇਆ ਜਾਊ।
ਹਾਂਜੀ ਹਾਂਜੀ।
ਉੱਥੇ ਕਿੰਨੀ ਕੁ ਲੋੜ ਹੈ ਜੀ?
ਉੱਥੇ ਤਾਂ ਜੀ ਕੋਈ ਗਿਣਤੀ ਨਹੀਂ, ਬਹੁਤ ਲੰਮਾ ਤੋੜ ਹੋ ਗਿਆ, ਬੜਾ ਡੂੰਘਾ ਤੋੜ ਹੋ ਗਿਆ। ਹਾਂਜੀ, ਉੱਥੇ ਤੇ ਬੜਾ ਤਗੜਾ ਯੁੱਧ, ਉੱਥੇ ਤਾਂ ਸੰਗਤ ਦਾ, ਇਦਾਂ ਹੀ ਪਾਸਿਓਂ ਭਰਾਵਾਂ ਦਾ ਸੰਯੋਗ, ਮਹਾਂਪੁਰਖਾਂ ਦਾ ਸੰਯੋਗ ਤੇ ਪੂਰਾ ਸੰਘਰਸ਼ ਉੱਥੇ ਲੱਗਣਾ, ਫੇਰ ਜਾ ਕੇ ਇੱਥੇ ਕਣਕਾਂ ਬਜੀਚਣੀਆਂ ਵਾ। ਅਜੇ ਕਣਕਾਂ ਦੀ ਵੀ ਆਸ ਨਹੀਂ ਗੀ, ਉਹ ਵੀ ਸ਼ਾਇਦ ਅਜੇ ਟਾਈਮ ਨਾਲ ਥੱਲੇ ਹੋ ਗਿਆ ਦਰਿਆ ਦੇ ਤੇ ਉਹ ਤੋੜ ਤੇ ਵੱਧਾ ਗਿਆ ਤੇ। ਹਾਂਜੀ।
ਸੋ ਬਿਲਕੁਲ ਜੀ, ਤੇ ਬਾਈ ਜੀ ਤੁਹਾਡਾ ਵੀ ਬਹੁਤ ਧੰਨਵਾਦ, ਸੇਵਾ ਲੱਗੇ ਹੋਏ ਹੋ ਜੀ ਤੁਸੀਂ ਜੀ। ਤੇ ਖਡੂਰ ਸਾਹਿਬ ਤੋਂ ਜਾਂ ਹੋਰ ਬਹੁਤ ਸਾਰੇ ਥਾਵਾਂ ਦੇ ਉੱਤੋਂ ਇਸ ਪਿੰਡ ਦੇ ਵਿੱਚੋਂ ਪੂਰੇ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੋਂ ਸਾਨੂੰ ਰਸਤੇ 'ਚ ਵੀ ਟਰਾਲੀਆਂ ਮਿਲੀਆਂ। ਉਹ ਕਹਿੰਦੇ ਆਲੀ ਕਲਾਂ ਜਾ ਰਹੇ ਆ ਕਿਉਂਕਿ ਇੱਥੇ ਲੋੜ ਹੈਗੀ ਆ, ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਜੇ ਕਿਤੇ ਬੰਨ ਟੁੱਟਦਾ ਹੈ ਤਾਂ ਨੁਕਸਾਨ 50-60 ਪਿੰਡਾਂ ਦਾ ਹੋ ਜਾਣਾ। ਇਸ ਕਰਕੇ ਇਸ ਪਿੰਡ ਨੂੰ ਮਿੱਟੀ ਦੀ ਲੋੜ ਹੈਗੀ ਆ ਤਾਂ ਜ਼ਰੂਰ। ਤੇ ਰਾਸ਼ਨ ਵਗੈਰਾ ਪਹੁੰਚ ਰਿਹਾ ਜੀ ਇਹਨਾਂ ਪਿੰਡਾਂ ਦੇ ਵਿੱਚ ਜੀ?
ਨਹੀਂ, ਇੱਧਰ ਰਾਸ਼ਨ ਦੀ ਨਹੀਂ ਲੋੜ ਜੀ, ਸੁੱਕੇ ਬੈਠੇ ਆ।
ਕਿਉਂਕਿ ਸੁੱਕੇ ਹੀ ਆ। ਠੀਕ ਹੈ ਜੀ।
ਸਾਨੂੰ ਰਾਸ਼ਨ ਦੀ ਨਹੀਂ, ਸਾਨੂੰ ਇਹ ਆ ਵੀ ਅਸੀਂ ਸੁੱਕੇ ਰਹਿ ਜਾਈਏ, ਰਾਸ਼ਨ ਦੀ ਲੋੜ ਪੈ ਨਾ ਜਾਵੇ। ਇਸ ਕਰਕੇ ਪਹਿਲੋਂ ਮਿੱਟੀ ਤੋੜੇ ਲਾ ਕੇ ਬੰਨ ਬਾਜੇ। ਜਿੱਦਾਂ ਪਹਿਲੋਂ ਅਸੀਂ ਬਿਆਸ ਵਾਲੇ ਤੇ ਬੇਨਤੀਆਂ ਕਰਦੇ ਹਾਂ, ਉੱਥੇ ਬੜੇ ਵੀਰ ਭਰਾ ਟਰਾਲੇ ਲੈ ਲੈ ਕੇ ਮਿੱਟੀ ਦੇ ਪਹੁੰਚੇ ਵੀ ਸੀ, ਪਰ ਉਹ ਦਰਿਆ ਦੀ ਢਾਹ ਸੀ ਤੇ ਜੇ ਕੁਦਰਤ ਦੇ ਵੱਸ ਹੁੰਦਾ ਤੇ ਮਾਲੀ ਨੁਕਸਾਨ ਤੇ ਹੋ ਗਿਆ ਵੀ ਜਾਨੀ ਨਾ ਹੋਵੇ, ਇਸ ਕਰਕੇ ਆ।
ਸੋ ਬਿਲਕੁਲ ਜੀ, ਇਹ ਜਿਹੜੇ ਟਰਾਲਾ ਲਾਉਣ ਲੱਗੇ ਸੀ, ਜਦੋਂ ਮੈਂ ਇੰਟਰਵਿਊ ਕਰਦਾ ਸੀ, ਮੇਰੀ ਇੰਟਰਵਿਊ ਕਰਦੇ ਕਰਦੇ ਨਾ ਨੌਜਵਾਨਾਂ ਨੇ ਇਹ ਟਰਾਲਾ ਪੂਰਾ ਜਿਹੜਾ ਖਤਮ ਕਰ ਦਿੱਤਾ ਹੈ ਬਾਈ ਜੀ, ਲਾ ਦਿੱਤਾ ਹੈ। ਤੋ ਸਲਾਮ ਹੈ ਇਹਨਾਂ ਵੀਰਾਂ ਦੀ ਮਿਹਨਤ ਨੂੰ, ਜਜ਼ਬੇ ਨੂੰ ਸਲਾਮ ਹੈ। ਸਾਡੇ ਗੁਰੂ ਸਾਹਿਬਾਨ ਨੂੰ ਕੋਟ ਕੋਟ ਨਮਨ, ਜਿਨ੍ਹਾਂ ਨੇ ਸਾਨੂੰ ਇਹ ਜਜ਼ਬਾ ਦਿੱਤਾ ਸੇਵਾ ਦਾ।
ਔਰ ਇਸੇ ਸੇਵਾ ਦੇ ਸਦਕਾ ਅੱਜ ਪੰਜਾਬ ਖੜਾ ਏ, ਨਹੀਂ ਤਾਂ ਪੰਜਾਬ ਹੁਣ ਨੂੰ ਲੀਡਰਾਂ ਦੇ ਜਿਹੜੇ ਫੋਟੋ ਸੈਸ਼ਨ ਹੋ ਰਹੇ ਆ ਉਹਦੇ ਸਿਰ ਦੇ ਉੱਤੇ ਤਾਂ ਪੰਜਾਬ ਹੁਣ ਤੱਕ ਡੁੱਬ ਜਾਂਦਾ। ਬਾਈ ਜੀ, ਪੰਜਾਬ ਨਹੀਂ ਡੁੱਬ ਸਕਦਾ, ਪਰ ਇਹ ਲੀਡਰ ਡੁੱਬੇ ਹੋਏ ਨੇ, ਇਹ ਸੁੱਕੇ 'ਚ ਡੁੱਬ ਜਾਂਦੇ ਆ ਬਾਈ ਜੀ। ਤੇ ਇਹ ਇਸ ਕਰਕੇ ਜ਼ਰੂਰ ਇਹਨਾਂ ਵੀਰਾਂ ਨੂੰ, ਇਹਨਾਂ ਭਰਾਵਾਂ ਨੂੰ, ਸਾਰਿਆਂ ਨੂੰ ਸਲਾਮ ਕਰਨੀ ਬਣਦੀ ਹੈ ਤੇ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.